ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਜੈਂਟਸ ਜੈਕਟ ਦੇ ਉੱਤੇ ਸੇਲ, ਠੀਕ ਹੈ। ਜਿੰਨਾ ਵੀ ਸਟਾਕ ਮੈਂ ਦਿਖਾਉਂਗੀ, ਇਹ ਸਾਰਾ ਹੀ ਸਟਾਕ ਬਹੁਤ ਸੋਹਣਾ ਹੈ, ਗਰਮ ਹੈ, ਵਾਰਮ ਜੈਕਟਾਂ ਹੈ, ਜਿਸ ਤਰ੍ਹਾਂ ਆਪਾਂ ਲੇਡੀਜ਼ ਦੀਆਂ ਦਿਖਾਈਆਂ ਸੀ ਉਸੇ ਤਰ੍ਹਾਂ ਹੀ। ਤੇ ਇਹ ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ ਮਿਲ ਜਾਣਗੀਆਂ, ਜਿੰਨੇ ਵੀ ਪੀਸ ਮੇਰੇ ਕੋਲ ਪਏ ਆ, ਠੀਕ ਹੈ, ਕਿਉਂਕਿ ਇਹਨਾਂ ਦਾ ਕੋਈ ਨਿਊ ਸਟਾਕ ਨਹੀਂ ਆਣਾ, ਜੋ ਹੈਗਾ ਹੈ ਉਹੀ ਮਿਲੇਗਾ। ਔਰ ਸੇਲ ਚ ਕੱਢ ਰਹੇ ਆ ਕੋਈ ਇਹਦੇ ਵਿੱਚ ਸਾਰੇ ਮਿਕਸ ਪ੍ਰਾਈਸ ਵਾਲੇ, ਜਿਹੜੇ ਪ੍ਰਾਈਸ 'ਚ ਮੈਂ ਤੁਹਾਨੂੰ ਦੇ ਦੇਣੀ, ਇਹਦੇ ਵਿੱਚ ਕੋਈ ਵੀ ਉਸ ਪ੍ਰਾਈਸ ਦਾ ਪੀਸ ਨਹੀਂ ਹੈਗਾ, ਮਤਲਬ ਸਾਰੇ ਇਸ ਤੋਂ ਮਹਿੰਗੇ ਵਾਲੇ ਨੇ, ਪਰ ਆਪਾਂ ਸੇਲ 'ਚ ਕੱਢਣਾ ਹੈ, ਇਸ ਕਰਕੇ ਆਪਾਂ ਤੁਹਾਨੂੰ ਲੈਸ ਪ੍ਰਾਈਸ 'ਚ ਦੇ ਰਹੇ ਹਾਂ, ਠੀਕ ਹੈ ਜੀ। ਹਾਂਜੀ, ਪਹਿਲਾ ਹੀ ਪੀਸ ਆਪਾਂ ਵੇਖਦੇ ਹਾਂ। ਇਹਦਾ ਸਾਈਜ਼ ਹੈਗਾ ਡਬਲ ਐਕਸਲ, ਓਕੇ। ਤੇ ਇਹ ਜਿਸ ਤਰ੍ਹਾਂ ਹਨਾ ਪੋਲੀਥੀਨ ਵਾਂਗੂ ਆ, ਓਕੇ, ਸਟੱਫ ਇਹਦਾ ਉੱਪਰ ਬਹੁਤ ਸੋਹਣੀ ਆ, ਜਿੱਪਰ ਆ ਤੇ ਜਿਪ ਓਕੇ ਆ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ ਕਿ ਨਾਲ ਦੀ ਨਾਲ ਸਾਰਾ ਇਹਦਾ ਜੋ ਕੁਝ ਵੀ ਹੈਗਾ ਤੁਹਾਨੂੰ ਦਿਖਾ ਦਾਂ ਕਿ ਕਿਵੇਂ ਦਾ ਹੈ ਤੇ ਤੁਹਾਨੂੰ ਕਲੀਅਰ ਹੋ ਜਾਏ। ਇਹਦਾ ਨੇਵੀ ਬਲੂ ਕਲਰ ਆ ਔਰ ਇਹਦੇ ਪਿੱਛੋਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੂਗੀ, ਠੀਕ ਹੈ। ਤੇ ਇਹਦੇ ਵਿੱਚੋਂ ਸਾਰੇ ਪੀਸ ਪੰਜ ਸੌ ਪੰਜ ਸੌ ਚ ਹੀ ਮੈਂ ਦਊਂਗੀ, ਠੀਕ ਹੈ, ਵਿਦ ਸ਼ਿਪਿੰਗ the price ਆ, ਕੋਈ ਪੈਸਾ ਐਕਸਟਰਾ ਨਹੀਂ ਲੈਣਾ। ਬਾਕੀ ਤੁਹਾਨੂੰ ਜਿਹੜਾ ਕੋਈ ਮੈਨੂੰ ਲੱਗੇਗਾ ਪੀਸ ਕੁਝ ਡਿਫੈਕਟਿਵ ਆ ਜਾਂ ਕੋਈ ਪ੍ਰੋਬਲਮ ਆ, ਉਹਦਾ ਮੈਂ ਤੁਹਾਨੂੰ ਦੱਸ ਦਊਂਗੀ। ਓਕੇ, ਐਲੋ ਜੀ, ਇਹ ਪੀਸ ਹੈਗਾ ਡਬਲ ਐਕਸਲ ਸਾਈਜ਼, ਜਿਸ ਤਰ੍ਹਾਂ ਚੌਂਤੀ ਕਮਰ ਵਾਲੇ ਨੂੰ ਆ ਜਾਏਗਾ। ਮੈਂ ਇਸ ਹਿਸਾਬ ਨਾਲ ਦੱਸ ਦਿੰਦੀ ਆ ਕਿਉਂਕਿ ਹੈ ਨਾ ਮਾਪ ਵਗੈਰਾ ਦਾ ਤੇ ਮੈਨੂੰ ਕੋਈ ਆਈਡੀਆ ਨਹੀਂ। ਚੌਂਤੀ ਕਮਰ ਵਾਲੇ ਨੂੰ ਇਹ ਸਾਈਜ਼ ਆ ਜਾਏਗਾ ਡਬਲ ਐਕਸਲ, ਠੀਕ ਹੈ। ਐਲੋ ਜੀ, ਫਿਰ ਆ ਗਿਆ ਇੱਕ ਪੀਸ ਹੋਰ ਡਬਲ ਐਕਸਲ ਚ, ਦੋ ਹੀ ਪੀਸ ਆ ਡਬਲ ਐਕਸਲ ਦੇ ਵਿੱਚ ਤੇ ਇਹ ਚੌਂਤੀ ਕਮਰ ਵਾਲੇ ਨੂੰ ਆ ਜਾਏਗਾ। ਪ੍ਰਾਈਸ ਲੱਗੇਗਾ ਜੀ ਓਨਲੀ ਪੰਜ ਸੌ ਰੁਪਇਆ ਵਿਦ ਸ਼ਿਪਿੰਗ ਦਾ। ਗਰਮ ਵਾਰਮ ਜੈਕਟਾਂ ਨੇ, ਹਲੋ, ਠੀਕ ਹੈ, ਅੰਦਰੋਂ ਫਰ ਲੱਗੀ ਹੋਈ ਹੈ ਤੇ ਪ੍ਰਾਈਸ ਸੇਮ ਰਹੂਗਾ। ਓਕੇ ਓਕੇ ਜੀ, ਇਹ ਡਬਲ ਐਕਸਲ ਦੇ ਪੀਸ ਆ ਗਏ। ਹੁਣ ਮੈਂ ਤੁਹਾਨੂੰ ਦਿਖਾਨੀ ਆ ਐਕਸਲ ਦੇ ਪੀਸ। ਇਹ ਆ ਗਿਆ ਲਾਈਟ ਸਕਾਈ ਬਲੂ ਕਲਰ ਆ ਗਿਆ, ਠੀਕ ਹੈ। ਹਲੋ, ਲਾਈਟ ਜਿਹਾ ਸਕਾਈ ਬਲੂ ਕਲਰ ਆ, ਸੇਮ ਆਏਗਾ ਜਿਸ ਤਰ੍ਹਾਂ ਆਪਾਂ ਪਹਿਲਾਂ ਨੇਵੀ ਬਲੂ ਕਲਰ ਦਿਖਾਇਆ, ਉਹਦੇ ਵਿੱਚ ਇੱਕ ਸਾਈਜ਼ ਐਕਸਲ ਆ ਗਿਆ, ਇਹ ਬੱਤੀ ਕਮਰ ਵਾਲੇ ਨੂੰ ਆ ਜਾਏਗਾ, ਠੀਕ ਹੈ। ਜੈਂਟਸ ਜੈਕਟਾਂ, ਲੇਡੀਜ਼ ਨਹੀਂ, ਇਹ ਵੈਸੇ ਲੇਡੀਜ਼ ਵੀ ਪਾ ਸਕਦੀਆਂ ਨੇ ਤੇ ਜ਼ਿਆਦਾ ਲੰਬੇ ਨਹੀਂ ਹੋਏਗੀ, ਮੈਨੂੰ ਸਾਈਜ਼ ਇਹ ਆ ਜਾਏਗਾ, ਠੀਕ ਹੈ। ਤੇ ਇੱਥੋਂ ਤੱਕ ਹੀ ਸਾਈਜ਼ ਹੋਏਗਾ ਇਹ। ਓਕੇ, ਐਕਸਲ ਸਾਈਜ਼ ਦਾ ਪ੍ਰਾਈਸ ਪੰਜ ਸੌ ਰੁਪਏ ਲੱਗੇਗਾ। ਸਕਰੀਨਸ਼ਾਟ ਭੇਜਣਾ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ, ਠੀਕ ਹੈ। ਫਿਰ ਇਹਦੇ ਵਿੱਚ ਇਹ ਬਹੁਤ ਵਧੀਆ ਤੇ ਭਾਰੀ ਜੈਕਟ ਆ, ਠੀਕ ਹੈ। ਇਹਦਾ ਤੇ ਵਜਨ ਵੀ ਕਾਫੀ ਸਾਰਾ ਹੋਏਗਾ ਔਰ ਜੈਕਟ ਵੀ ਵਧੀਆ ਹੈ। ਅਗਰ ਇਹ ਜੈਕਟ ਤੁਸੀਂ ਖਰੀਦਣ ਜਾਓਗੇ ਤੇ ਤੇਰਾਂ ਚੌਦਾਂ ਸੌ ਪੰਦਰਾਂ ਸੌ ਤੋਂ ਘੱਟ ਨਹੀਂ ਮਿਲੇਗੀ। ਇਹਦੇ ਅੰਦਰ ਵੀ ਫਰ ਲੱਗੀ ਹੋਈ ਆ, ਓਕੇ। ਤੇ ਔਰ ਇਹਦਾ ਫੈਬਰਿਕ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਬੈਕ ਫਰੰਟ ਦੋਨੋਂ ਸੋਹਣੀਆਂ ਔਰ ਵਜ਼ਨ ਵੀ ਇਹਦਾ ਕਾਫੀ ਜ਼ਿਆਦਾ ਹੈ, ਠੀਕ ਹੈ। ਤੇ ਇਹ ਜਿਸ ਤਰ੍ਹਾਂ ਲਾ ਲਓ ਮੈਂ ਪੰਜ ਸੌ ਚ ਦੇ ਰਹੀ ਹਾਂ, ਇਹਦੀ ਸ਼ਿਪਿੰਗ ਵੀ ਮੈਨੂੰ ਕਾਫੀ ਜ਼ਿਆਦਾ ਪਏਗੀ ਕਿਉਂਕਿ ਕਾਫੀ ਹੈਵੀ ਪੀਸ ਆਏ। ਓਕੇ, ਬਹੁਤ ਸੋਹਣਾ ਪੀਸ ਹੈ, ਬਹੁਤ ਮਹਿੰਗਾ ਖਰੀਦਿਆ ਸੀਗਾ, ਪਰ ਅੱਜ ਆਪਾਂ ਇੱਕੋ ਹੀ ਪੀਸ ਰਹਿ ਗਿਆ ਤੇ ਆਪਾਂ ਇਹਨੂੰ ਸੇਲ ਚ ਕੱਢ ਰਹੇ ਹਾਂ, ਠੀਕ ਹੈ। ਓਕੇ, ਪੰਜ ਸੌ ਰੁਪਏ ਪ੍ਰਾਈਸ ਰੱਖੇ, ਐਕਸਲ ਸਾਈਜ਼ ਆਏ, ਠੀਕ ਹੈ। ਨੈਕਸਟ ਆ ਗਿਆ ਮੈਰੂਨ ਕਲਰ, ਐਕਸਲ ਸਾਈਜ਼ ਆ, ਪੋਲੋ ਉੱਪਰ ਲਿਖਿਆ ਹੋਇਆ ਹੈ, ਠੀਕ ਹੈ। ਜਿੱਪਰ ਵਧੀਆ ਹੈ, ਓਕੇ। ਅੰਦਰੋਂ ਵਾਰਮ ਹੀ ਆਉਣਗੀਆਂ ਸਾਰੀਆਂ ਨਿੱਘੀਆਂ, ਠੰਡ ਰੁਕੇਗੀ, ਮੋਟਰਸਾਈਕਲ ਤੇ ਇਹਨਾਂ ਤੋਂ ਬਿਨਾ ਨਹੀਂ ਚੱਲਦਾ, ਠੀਕ ਹੈ। ਤੇ ਆਫਰ ਦੇ ਵਿੱਚ ਦੇ ਰਹੇ ਆ, Ravinder fabric ਤੋਂ ਲੈ ਕੇ ਹਾਜ਼ਰ ਆ, ਠੀਕ ਹੈ। ਤੇ ਤੁਸੀਂ ਸਕਰੀਨਸ਼ਾਟ ਭੇਜੋ ਆਪਣਾ ਸਾਈਜ਼ ਨਾਲ, ਜਦੋਂ ਤੁਸੀਂ ਸਕਰੀਨਸ਼ਾਟ ਭੇਜਣਾ ਹੈ ਨਾਲ ਸਾਈਜ਼ ਜ਼ਰੂਰ ਦੱਸਣਾ ਹੈ, ਠੀਕ ਹੈ। ਹਲੋ ਜੀ, ਐਕਸਲ ਸਾਈਜ਼। ਫਿਰ ਆ ਗਿਆ ਅੱਗੇ ਜੀ ਐਲ ਸਾਈਜ਼, ਥੋੜੇ ਥੋੜੇ ਪੀਸ ਆ, ਤਿੰਨ ਤਿੰਨ ਚਾਰ ਚਾਰ ਪੀਸ ਹੈਗੇ ਮੇਰੇ ਕੋਲ। ਐਲ ਸਾਈਜ਼ ਸੇਮ ਚ ਹੀ ਆਊਗਾ, ਐਲੋ ਬਾਜ ਵਾਲੀ ਕਿ ਈਗਲ, ਈਗਲ ਬਾਜ ਹੈ ਨਾ ਉਹੀ। ਤੇ ਬਹੁਤ ਸੋਹਣਾ ਸਰਵੋਸਕੀ ਵਰਕ ਦਾ ਉੱਪਰ ਬਣਿਆ ਹੋਇਆ ਹੈ। ਤੇ ਐਲੋ ਫਰੰਟ ਆ ਗਈ ਐਵੇਂ, ਇਹ ਮਤਲਬ ਚੌਦਾਂ ਪੰਦਰਾਂ ਸਾਲ ਦੇ ਬੱਚੇ ਨੂੰ ਵੀ ਆ ਜਾਏਗਾ ਆ ਵਾਲਾ ਸਾਈਜ਼, ਐਲ ਸਾਈਜ਼ ਆ, ਠੀਕ ਹੈ। ਪ੍ਰਾਈਸ ਸੇਮ ਰਹੂਗਾ। ਇਹਦੇ ਵਿੱਚ ਕਲਰ ਆ ਗਿਆ ਨੇਵੀ ਬਲੂ, ਠੀਕ ਹੈ। ਐਲੋ ਤੇ ਬਹੁਤ ਸੋਹਣੀ ਲੱਗਦੀ ਹੈ ਪਾਈ ਹੋਈ। ਇਹਨਾਂ ਦਾ ਕੋਈ ਇਹਦੇ ਵਿੱਚ ਕੋਈ ਡਿਫੈਕਟ ਨਹੀਂ ਹੈਗਾ ਅਜੇ ਤੱਕ, ਜਿੰਨੇ ਪੀਸ ਮੈਂ ਖੋਲੇ ਆ ਇਹਨਾਂ 'ਚ ਕੋਈ ਡਿਫੈਕਟ ਨਹੀਂ ਹੈਗਾ। ਸਾਈਜ਼ ਐਲ ਆ ਗਿਆ, ਓਕੇ। ਹੈਲੋ, ਇਹ ਵਾਲਾ ਸਾਈਜ਼ ਡਬਲ ਐਕਸਲ ਜੇ ਇਹ ਵਾਲਾ ਸਾਈਜ਼, ਠੀਕ ਹੈ। ਇਹ ਵਾਲਾ ਸਾਈਜ਼ ਡਬਲ ਐਕਸਲ, ਉਹੀ ਬੱਤੀ ਚੌਂਤੀ ਕਮਰ ਵਾਲੇ ਨੂੰ ਆਏਗਾ ਇਹ ਵਾਲਾ ਸਾਈਜ਼। ਕਿਹਨੂੰ ਇੱਧਰ ਰੱਖਾਂ। ਫਿਰ ਆ ਗਿਆ ਐਲ ਸਾਈਜ਼, ਐਲ ਸਾਈਜ਼ ਦੇ ਵਿੱਚ ਵੀ ਤੁਹਾਨੂੰ ਨੇਵੀ ਬਲੂ ਕਲਰ ਮਿਲ ਜਾਏਗਾ, ਪ੍ਰਾਈਸ ਪੰਜ ਸੌ ਰੁਪਇਆ ਲੱਗੇਗਾ। ਫਿਰ ਆ ਗਿਆ ਜੀ ਮੈਰੂਨ ਕਲਰ, ਠੀਕ ਹੈ। ਹਲੋ ਦੇਖੋ, ਹਰੇਕ ਤਰੀਕੇ ਦੇ ਕੰਮਕਾਰ ਆਪਾਂ ਕਰਨੇ ਹੁੰਦੇ ਤੇ ਠੰਡ ਦੇ ਵਿੱਚ, ਤੇ ਠੰਡ ਨੂੰ ਆਪਾਂ ਰੋਕਣ ਵਾਸਤੇ ਕੁਛ ਨਾ ਕੁਛ ਕਰਨਾ ਹੀ ਹੁੰਦਾ। ਤੇ ਇਹ ਬਾਕੀ ਫਰੈਸ਼ ਪੀਸ ਆ, ਇਹਦੇ ਹਲਕਾ ਜਿਹਾ ਥੋੜਾ ਜਿਹਾ ਦਾਗ ਲੱਗਿਆ, ਕੋਈ ਰੰਗ ਲੱਗਿਆ ਹੁੰਦਾ ਜਿਵੇਂ, ਤੇ ਬਾਕੀ ਓਕੇ ਰਿਪੋਰਟ ਆ, ਜਿਪ ਜੁਪ ਠੀਕ ਆ। ਤੇ ਸਾਈਜ਼ ਹੈਗਾ ਐਲ, ਕਲਰ ਹੈਗਾ ਮੈਰੂਨ, ਬਹੁਤ ਸੋਹਣਾ ਪੀਸ ਆ, ਅੰਦਰੋਂ ਨਿੱਘੀਆਂ ਵਾਰਮ ਸਾਰੀਆਂ ਹੀ ਆ। ਹਲੋ ਜੀ, ਠੀਕ ਹੈ। ਤੇ ਜੇ ਕੋਈ ਸ਼ਾਪ ਤੇ ਆ ਕੇ ਲੈ ਸਕਦਾ ਤੇ ਬਹੁਤ ਹੀ ਈਜ਼ੀ ਆ। ਆ ਲਓ ਜੀ, ਓਕੇ। ਇਹ ਵੀ ਮਸਟਰਡ ਕਲਰ ਆ ਗਿਆ, ਕੈਪ ਵਾਲੀ ਆ ਤੇ ਸਾਈਜ਼ ਉਹੀ ਐਲ ਆਏਗਾ, ਲਾਰਜ ਸਾਈਜ਼, ਤੇ ਬੱਤੀ ਕਮਰ ਵਾਲੇ ਨੂੰ ਆ ਜਾਏਗਾ।
ਫਿਰ ਆ ਗਿਆ ਜੀ ਐਕਸਲ ਸਾਈਜ਼। ਇਹ ਵੀ ਬਹੁਤ ਸੋਹਣੀ ਜੈਕਟ ਆ ਗ੍ਰੇ ਕਲਰ ਦੀ। ਐਕਸਲ ਸਾਈਜ਼ ਦਾ, ਵਜਨ ਚ ਵੀ ਹੈਵੀ ਆ, ਫਰੰਟ ਬੈਕ ਦੋਨੋਂ ਓਕੇ ਆ। ਸਾਈਜ਼ ਐਕਸਲ ਆ, ਪ੍ਰਾਈਸ ਸੇਮ ਆ। ਫਿਰ ਆ ਗਿਆ ਜੀ ਮੀਡੀਅਮ ਸਾਈਜ਼, ਠੀਕ ਹੈ। ਮੀਡੀਅਮ ਸਾਈਜ਼ ਮੀਡੀਅਮ ਸਾਈਜ਼ ਤੁਹਾਨੂੰ ਮਿਲੂਗਾ। ਇਹ ਵੀ ਤੁਹਾਡੇ ਮਤਲਬ ਚੌਦਾਂ ਪੰਦਰਾਂ ਸਾਲ ਦੇ ਬੱਚੇ ਨੂੰ ਵੀ ਆ ਸਕਦੀ ਹੈ ਵੈਸੇ, ਜੇ ਅਗਰ ਥੋੜਾ ਜਿਹਾ ਹੈਲਦੀ ਹੈ। ਜੇ ਥੋੜਾ ਜਿਹਾ ਪਤਲਾ ਹੈ ਤੇ ਫਿਰ ਨਹੀਂ ਆਏਗੀ, ਕਿਉਂਕਿ ਫਿਰ ਇਹ ਚੀਜ਼ ਤੋਂ ਥੋੜਾ ਹੋ ਜਾਂਦਾ। ਮੀਡੀਅਮ ਸਾਈਜ਼, ਕਲਰ ਆ ਗਿਆ ਮਸਟਰਡ, ਬਹੁਤ ਸੋਹਣਾ ਪੀਸ ਆ, ਨਾਲ ਇਹ ਵਾਲੀ ਲੱਗੀ ਹੋਈ ਆ ਕੈਪ ਵਗੈਰਾ। ਫਿਰ ਆ ਗਿਆ ਪੋਲੋ ਵਾਲਾ ਪੀਸ, ਮਸਟਰਡ ਯੈਲੋ ਜਿਹਾ ਕਲਰ ਆ, ਬਹੁਤ ਸੋਹਣਾ। ਤੇ ਇਹ ਪੀਸ ਵੀ ਬਹੁਤ ਸੋਹਣੇ, ਬਹੁਤ ਮਹਿੰਗੇ। ਇਹਨਾਂ ਦਾ ਉੱਪਰਲਾ ਫੈਬਰਿਕ ਜਿਹੜਾ ਮੈਂ ਉਦੋਂ ਲੇਡੀਜ਼ ਜੈਕਟ ਦਾ ਦਿਖਾਇਆ ਸੀ ਨਾ, ਉਹੀ ਵਾਲਾ ਫੈਬਰਿਕ ਲੱਗਾ ਹੋਇਆ, ਬਹੁਤ ਸੋਹਣਾ। ਹਲੋ ਜੀ, ਠੀਕ ਹੈ। ਇਹ ਜੇ ਮੈਂ ਇਹ ਮੈਂ ਸੇਲ ਜਿਹੜੀਆਂ ਕੀਤੀਆਂ ਜੈਕਟ, ਗਿਆਰਾਂ ਸੌ ਬਾਰਾਂ ਸੌ ਰੁਪਏ ਚ ਸੇਲ ਕੀਤੀ ਹੋਈ ਜੈਕਟ ਆ। ਹਲੋ ਜੀ। ਫਿਰ ਆ ਗਿਆ ਜੀ ਮਹਿੰਦੀ ਕਲਰ। ਹਲੋ, ਐਮ ਸਾਈਜ਼ ਆ, ਮਹਿੰਦੀ ਕਲਰ, ਤੇ ਇਹ ਤੀਹ ਕਮਰ ਵਾਲੇ ਨੂੰ ਆ ਜਾਏਗਾ। ਬਲੈਕ ਕਲਰ, ਠੀਕ ਹੈ। ਐਮ ਸਾਈਜ਼, ਐਲ ਸਾਈਜ਼ ਆ, ਸੌਰੀ, ਐਲ ਸਾਈਜ਼ ਆ, ਤੀਹ ਬੱਤੀ ਕਮਰ ਵਾਲੇ ਨੂੰ ਆ ਜਾਏਗਾ। ਮੈਰੂਨ ਮੈਰੂਨ ਕਲਰ, ਹਲੋ ਜੀ, ਠੀਕ ਹੈ। ਐਮ ਸਾਈਜ਼ ਹੈਗਾ ਇਹ, ਹਾਂ, ਐਮ ਸਾਈਜ਼ ਆ, ਤੇ ਇਹ ਬੱਚੇ ਨੂੰ ਵੀ ਆ ਜਾਏਗਾ, ਮਤਲਬ ਚੌਦਾਂ ਪੰਦਰਾਂ ਸਾਲ, ਸੋਲਾਂ ਸਾਲ ਦਾ ਬੱਚਾ ਹੋਏਗਾ, ਉਹਨੂੰ ਆ ਜਾਏਗਾ ਬੜੇ ਆਰਾਮ ਨਾਲ, ਤੀਹ ਕਮਰ ਵਾਲੇ ਨੂੰ। ਫਿਰ ਆ ਗਿਆ ਪੀਸ। ਹਾਂ, ਇਹ ਵੀ ਮੀਡੀਅਮ ਆ ਗਿਆ, ਡਬਲ ਟੋਨ ਹੈਗੀ ਇਹਦੀ, ਉੱਪਰੋਂ ਨੇਵੀ ਬਲੂ ਆਏਗਾ, ਨੀਚੇ ਤੋਂ ਆਏਗਾ ਬਲੈਕ। ਬਹੁਤ ਸੋਹਣਾ ਪੀਸ ਹੈ। ਪ੍ਰਾਈਸ ਲੱਗੇਗਾ ਜੀ ਉਹੀ ਪੰਜ ਸੌ ਰੁਪਇਆ। ਹੁਣ ਤੁਹਾਨੂੰ ਹਾਫ ਜੈਕਟ ਦਿਖਾਉਣੀ ਹੈ। ਹਾਂਜੀ, ਨੈਕਸਟ ਹੈਗਾ ਮੇਰੇ ਕੋਲ ਨਾ, ਇਹ ਮੀਡੀਅਮ ਸਾਈਜ਼ ਦਾ ਪੀਸ ਆ। ਇਹ ਸ਼ਾਰਟ ਚ ਆ ਥੋੜਾ ਜਿਹਾ, ਓਕੇ। ਤੇ ਇਹ ਹਲਕਾ ਫੁਲਕਾ ਜਿਹਾ ਬਿਲਕੁਲ, ਠੀਕ ਹੈ। ਇਹਦਾ ਪ੍ਰਾਈਸ ਤੁਹਾਨੂੰ ਸਾਢੇ ਤਿੰਨ ਸੌ ਲੱਗ ਜਾਏਗਾ ਜੈਕਟ ਦਾ। ਦੋ ਮੇਰੇ ਕੋਲ ਹੈਗੀਆਂ ਸੇਮ, ਸਾਈਜ਼ ਅਲੱਗ-ਅਲੱਗ, ਇੱਕ ਐਮ ਤੇ ਇੱਕ ਐਲ ਸਾਈਜ਼ ਆ। ਇਹ ਸਾਢੇ ਤਿੰਨ ਸੌ ਚ ਲੱਗ ਜਾਏਗੀ, ਠੀਕ ਹੈ। ਇਹ ਲਓ ਜੀ, ਹਲਕਾ ਫੁਲਕਾ ਹੈ according to price, according to sale price, ਠੀਕ ਹੈ। ਇਹ ਲਓ ਜੀ, ਓਕੇ। ਹਾਂਜੀ, ਨੈਕਸਟ ਆਏਗੀ ਜੀ ਹਾਫ ਬਾਜੂ। ਇਹ ਲਓ, ਡਬਲ ਐਕਸਲ ਸਾਈਜ਼ ਆ, ਠੀਕ ਹੈ। ਤੇ ਇਹ ਵੀ ਤੁਹਾਨੂੰ ਪੰਜ ਸੌ ਰੁਪਏ ਚ ਪੈ ਜਾਏਗੀ। ਕਲਰ ਆ ਗਿਆ ਗ੍ਰੀਨ, ਡਾਰਕ ਗ੍ਰੀਨ ਜਿਹਾ, ਜਿਹੜਾ ਜੈਕਟਾਂ ਦਾ ਕਲਰ ਹੁੰਦਾ। ਡਬਲ ਐਕਸਲ ਸਾਈਜ਼ ਆ, ਖੁੱਲਾ ਡੁੱਲਾ, ਤੇ ਕੈਪ ਨਾਲ ਮਿਲੂਗੀ। ਡਬਲ ਐਕਸਲ ਸਾਈਜ਼, ਪ੍ਰਾਈਸ ਪੰਜ ਸੌ ਰੁਪਇਆ। ਫਿਰ ਆਏਗਾ, ਇਹ ਵੀ ਡਬਲ ਐਕਸਲ ਹੀ ਸਾਈਜ਼ ਆ, ਲਾਈਟ ਜਿਹਾ ਕਲਰ ਆ ਗਿਆ, grey light colour, double X L size ਆ, ਤੇ ਪ੍ਰਾਈਸ ਪੰਜ ਸੌ ਰੁਪਇਆ। ਫਿਰ ਆ ਗਿਆ ਇਹ ਵਾਲਾ ਪੀਸ, ਠੀਕ ਹੈ। ਇਹ ਵੀ ਨਾ ਸਾਈਜ਼ ਹੈਗਾ ਐਕਸਲ ਸਾਈਜ਼ ਆ, ਬਟ ਇਹਦੇ ਵਿੱਚ ਨਾ ਇਸ਼ੂ ਆ, ਦੇਖੋ, ਸਾਡੇ ਨਾਲ ਵੀ ਹੋਇਆ ਹੈ। ਇਹ ਦੇਖੋ, ਓਕੇ। ਤੇ ਇਹ ਇਸੇ ਤਰ੍ਹਾਂ ਹੀ ਆਇਆ ਹੈ ਪਿੱਛੋਂ ਹੀ। ਅਗਰ ਇਹ ਕਿਸੇ ਨੇ ਲੈਣੀ ਹੋਏਗੀ ਤੇ ਇਹ ਤੁਹਾਨੂੰ ਤਿੰਨ ਸੌ ਰੁਪਏ ਚ ਹੀ ਦੇ ਦਾਂਗੇ, ਠੀਕ ਹੈ, ਤਿੰਨ ਸੌ ਰੁਪਏ ਚ ਹੀ। ਓਕੇ ਜੀ, ਕੰਮ ਕੁਮ ਚ ਪਾ ਕੇ ਜਿੱਦਾਂ ਮਰਜ਼ੀ ਤੁਸੀਂ ਚਾਹੋ ਯੂਜ਼ ਕਰ ਸਕਦੇ ਹੋ। ਇੱਥੇ ਵ- ਕੋਈ ਸਟਿੱਕਰ ਵਗੈਰਾ ਲਗਾ ਸਕਦੇ ਜੀ, ਠੀਕ ਹੈ। ਇਹ ਅੱਜ ਦੀ ਸੇਲ ਵਾਲੀ ਜੈਕਟ ਦੀ ਸੇਲ ਸੀਗੀ। ਮੇਰੇ ਕੋਲ ਨਾ ਕੁਝ ਪੀਸ ਹੋਰ ਵੀ ਸੀ, ਜਿਹੜੇ ਲੇਡੀਜ਼ ਜੈਕਟਸ ਹੋਰ ਨਿਕਲੀਆਂ ਸੀ ਕੁਝ ਪੀਸ, ਠੀਕ ਹੈ। ਥੋੜਾ ਜਿਹਾ ਇੱਥੋਂ ਡਰਟੀ ਹੋਇਆ, ਪਹਿਲਾਂ ਮੈਂ ਇਹ ਦਿਖਾ ਦਾਂ, ਥੋੜਾ ਜਿਹਾ ਹਲਕਾ ਜਿਹਾ। ਜੈਕਟ ਇਹ ਵੀ ਗਿਆਰਾਂ ਸੌ ਵਾਲੀ ਆ ਤੇ ਸਾਈਜ਼ ਐਕਸਲ ਆ। ਜਿਹੜੀ ਉਸ ਦਿਨ ਮੈਂ ਦਿਖਾਈ ਸੀ ਨਾ ਐਕਸਲ ਸਾਈਜ਼ ਆਫ ਵਾਈਟ, ਉਸੇ ਤਰ੍ਹਾਂ ਦੇ ਸਟੱਫ ਦੇ ਵਿੱਚ ਆ। ਥੋੜੀ ਜਿਹੀ ਡਸਟ ਇਸ ਜਗ੍ਹਾ ਤੋਂ ਥੋੜੀ ਜਿਹੀ ਲੱਗਦੀ ਹੈ, ਓਕੇ। ਤੇ ਕਿਤੇ ਇਸੇ ਤਰ੍ਹਾਂ ਜਾਂ ਪਿਆ ਰਹਿ ਗਿਆ ਜਾਂ ਕੁਛ ਥੋੜੇ ਦਿਨ ਹਲੋ। ਤੇ ਸ਼ਾਰਟ ਦੇ ਵਿੱਚ ਹੈਗੀ, ਜੀਨ ਦੇ ਨਾਲ ਵੇਅਰ ਕਰ ਸਕਦੇ ਹੋ, ਬੱਚਿਆਂ ਵਾਸਤੇ ਲੈ ਸਕਦੇ ਹੋ, ਆਪਣੇ ਵਾਸਤੇ ਲੈ ਸਕਦੇ ਹੋ। ਤੇ ਪ੍ਰਾਈਸ ਇਹਦਾ ਉਹੀ ਲਾਵਾਂਗੇ ਛੇ ਸੌ ਰੁਪਇਆ, ਠੀਕ ਹੈ। ਚਲੋ ਛੇ ਸੌ ਵੀ ਨਹੀਂ ਲਾਉਂਦੇ, ਇਹਦਾ ਪੰਜ ਸੌ ਹੀ ਲਾ ਦਾਂਗੇ। ਫਿਰ ਆ ਗਿਆ ਤਾਂਬਾ ਕਲਰ ਦੇ ਵਿੱਚ ਐਕਸਲ ਸਾਈਜ਼। ਉਸ ਦਿਨ ਆਪਾਂ ਨਹੀਂ ਦਿਖਾ ਪਾਏ। ਤਾਂਬਾ ਕਲਰ ਦੇ ਵਿੱਚ ਐਕਸਲ ਸਾਈਜ਼ ਲੇਡੀਜ਼ ਜੈਕਟ ਮੇਰੇ ਸਾਈਜ਼ ਦੀ, ਠੀਕ ਹੈ। ਇਹ ਤੁਹਾਨੂੰ ਪਊਗੀ ਛੇ ਸੌ ਰੁਪਏ 'ਚ, ਫਰੈਸ਼ ਪੀਸ ਆ। ਤੇ ਇੱਕ ਆ ਗਿਆ ਇਹ ਵਾਲਾ ਪੀਸ, ਲਓ, ਐਲ ਸਾਈਜ਼, ਜਿਹੜੀ ਆਪਾਂ ਡਬਲ ਐਕਸਲ ਚ ਵੇਚੀ ਸੀ ਉਹਦੇ ਵਿੱਚ ਐਲ ਸਾਈਜ਼, ਕਿਉਂਕਿ ਐਕਸਲ ਮੇਰੇ ਕੋਲ ਆ ਤੇ ਇਹ ਆ ਗਿਆ ਉਹਦਾ ਐਲ ਸਾਈਜ਼, ਠੀਕ ਹੈ। ਤੇ ਇਹ ਵੀ ਛੇ ਸੌ ਰੁਪਏ ਦੇ ਵਿੱਚ ਦਵਾਂਗੇ, ਠੀਕ ਹੈ। ਤੇ ਇਹ ਵੀ ਮੈਂ ਕਿਹਾ ਨਾਲ ਲੱਗਦੇ ਦਿਖਾ ਦਾਂ। ਅੱਜ ਦੀ ਕਲੈਕਸ਼ਨ ਇਹ ਸੀਗੀ, ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।